ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਤੁਹਾਡੇ ਪੈਸੇ ਸੰਬੰਧੀ ਜਿਹੜੀਆਂ ਵੀ ਤੁਹਾਡੇ ਕੋਲ ਮੁਸ਼ਕਿਲਾਂ ਹਨ, ਉਹ ਕਿਵੇਂ ਇੱਕ ਘੰਟੇ ਦੇ ਵਿੱਚ ਵੀ ਦੂਰ ਹੋ ਸਕਦੀਆਂ ਹਨ। ਉਸ ਸੰਬੰਧੀ ਅੱਜ ਅਸੀਂ ਇੱਕ ਬਹੁਤ ਹੀ ਪਾਵਰਫੁਲ ਉਪਾਅ ਲੈ ਕੇ ਆਏ ਹਾਂ ਜੀ, ਜਿਸ ਮੈਜੀਕਲ ਨੰਬਰ ਨੂੰ ਲਿਖਣ ਦੇ ਨਾਲ ਹੀ ਤੁਹਾਡੀ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਪਰੇਸ਼ਾਨੀਆਂ ਹੁਣ ਦੂਰ ਹੋਣ ਵਾਲੀਆਂ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਦੇਵੀ ਜੀ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਤੁਹਾਡੇ ਤੇ ਵੀ ਕਿਰਪਾ ਕਰ ਦੇਣ ਤੇ ਤੁਸੀਂ ਧਨ ਦੇ ਨਾਲ ਹੋ ਜਾਓ ਜੀ ਮਾਲਾ ਮਾਲ। ਹੁਣ ਤੁਹਾਨੂੰ ਇੱਕ ਐਸਾ ਉਪਾਅ ਦੱਸਣ ਵਾਲੇ ਹਾਂ ਜੋ ਤੁਸੀਂ ਕਦੇ ਵੀ ਨਾ ਦੇਖਿਆ ਹੋਵੇਗਾ ਤੇ ਨਾ ਹੀ ਕਦੇ ਸੁਣਿਆ ਹੋਵੇਗਾ। ਇਸ ਕਰਕੇ ਵੀਡੀਓ ਨੂੰ ਦੋਸਤੋ ਪੂਰੇ ਹੀ ਧਿਆਨ ਦੇ ਨਾਲ ਸੁਣਨਾ ਤੇ ਇਸ ਉੱਪਰ ਤੁਸੀਂ ਉਸੇ ਤਰ੍ਹਾਂ ਹੀ ਕਰਨਾ ਜਿਸ ਤਰ੍ਹਾਂ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਣ ਵਾਲੇ ਹਾਂ। ਇਸ ਕਰਕੇ ਅੰਤ ਤੱਕ ਵੀਡੀਓ ਨੂੰ ਜ਼ਰੂਰ ਸੁਣਿਓ। ਜੇਕਰ ਅਸੀਂ ਇਮਾਨਦਾਰੀ ਦੇ ਨਾਲ ਇਹ ਉਪਾਅ ਕਰ ਲੈਂਦੇ ਹਾਂ ਤਾਂ ਸਾਨੂੰ ਇਸ ਦਾ ਬੜਾ ਹੀ ਜ਼ਿਆਦਾ ਪਾਵਰਫੁਲ ਫਲ ਮਿਲ ਜਾਵੇਗਾ। ਤੇ ਹੁਣ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇਹ ਉਪਾਅ ਕਰਕੇ ਤੁਹਾਡੀਆਂ ਜਿਹੜੀਆਂ ਵੀ ਧਨ ਸੰਬੰਧੀ ਮੁਸ਼ਕਿਲਾਂ ਹਨ, ਚਿੰਤਾਵਾਂ ਹਨ, ਉਹ ਅੱਜ ਤੋਂ ਹੀ ਸਮਝ ਲਓ ਕਿ ਸਾਰੀਆਂ ਹੀ ਦੂਰ ਹੋ ਜਾਣਗੀਆਂ। ਅੱਜ ਦੀ ਵੀਡੀਓ ਵਿੱਚ ਇੱਕਦਮ ਪ੍ਰੈਕਟੀਕਲ ਤੁਹਾਨੂੰ ਕਰਕੇ ਵਿਖਾਵਾਂਗੇ ਇਸ ਉਪਾਅ ਨੂੰ ਕਿਸ ਤਰ੍ਹਾਂ ਕਰਨਾ ਹੈ, ਤਾਂ ਕਿ ਤੁਸੀਂ ਚੰਗੀ ਤਰ੍ਹਾਂ ਇਸ ਨੂੰ ਸਮਝ ਸਕੋ। ਇਸ ਕਰਕੇ ਇਹ ਵਾਰ-ਵਾਰ ਕਹਿ ਰਹੇ ਹਾਂ, ਇਸ ਲਈ ਤੁਹਾਨੂੰ ਧਿਆਨ ਦੇ ਨਾਲ ਵੀ ਜ਼ਰੂਰ ਸੁਣਨਾ ਚਾਹੀਦਾ ਹੈ। ਸਮਝੋ ਕਿ ਇਹ ਤਿੰਨ ਨੰਬਰ ਅਸੀਂ ਤੁਹਾਨੂੰ ਜਿਹੜੇ ਅਜਿਹੇ ਦੱਸਣ ਵਾਲੇ ਹਾਂ ਜਿਨ੍ਹਾਂ ਦਾ ਤੁਸੀਂ ਯੂਜ਼ ਕਰਨਾ ਹੈ ਅਤੇ ਤੁਹਾਨੂੰ ਇਹਨਾਂ ਨੰਬਰਾਂ ਦਾ ਹੀ ਇਸਤੇਮਾਲ ਕਰਕੇ ਕਈ ਲੋਕਾਂ ਨੂੰ ਇਹ ਦੱਸਿਆ ਜਾਂਦਾ ਹੈ, ਇੱਕ ਘੰਟੇ ਵਿੱਚ ਹੀ ਉਸ ਦਾ ਰਿਜ਼ਲਟ ਵੀ ਮਿਲ ਜਾਂਦਾ ਹੈ। ਕਈ ਲੋਕਾਂ ਨੂੰ ਇਸ ਦਾ ਰਿਜ਼ਲਟ ਚੌਵੀ ਘੰਟਿਆਂ ਦੇ ਵਿੱਚ ਮਿਲਿਆ ਹੈ, ਪਰ ਕਈ ਲੋਕਾਂ ਨੂੰ ਇੱਕ ਘੰਟੇ ਦੇ ਵਿੱਚ ਵੀ ਰਿਜ਼ਲਟ ਮਿਲ ਜਾਂਦਾ ਹੈ। ਇਹ ਜਿਹੜਾ ਮੈਜੀਕਲ ਨੰਬਰ ਹੈ, ਇਹ ਇੱਕ ਦੇਵਦੂਤ ਦਾ ਨੰਬਰ ਦਾ ਕੰਮ ਕਰਦਾ ਹੈ ਅਤੇ ਦੇਵਦੂਤ ਦਾ ਮਤਲਬ ਹੁੰਦਾ ਹੈ ਕਿਸੇ ਤੱਕ ਮੈਸੇਜ ਨੂੰ ਪਹੁੰਚਾ ਦੇਣਾ, ਰੱਬ ਤੱਕ, ਪਰਮਾਤਮਾ ਤੱਕ ਉਸ ਮੈਸੇਜ ਨੂੰ ਪਹੁੰਚਾਉਣਾ। ਜਿਸ ਚੀਜ਼ ਦੀ ਵੀ ਤੁਹਾਨੂੰ ਜ਼ਰੂਰਤ ਹੋਵੇ, ਇਹ ਨੰਬਰ ਇੱਕ ਅਰਦਾਸ, ਇੱਕ ਪ੍ਰੇ ਦਾ ਕੰਮ ਕਰਦਾ ਹੈ। ਇਹ ਮੈਜੀਕਲ ਨੰਬਰ ਇਸ ਕਰਕੇ ਜਿਹੜਾ ਵੀ ਇਸ ਨੰਬਰ ਦਾ ਇਸਤੇਮਾਲ ਕਰਦਾ ਹੈ, ਉਸ ਨੂੰ ਇਸ ਦਾ ਫਿਰ ਰਿਜ਼ਲਟ ਪੋਜ਼ਿਟਿਵ ਤਰੀਕੇ ਦੇ ਨਾਲ ਹੀ ਮਿਲਦਾ ਹੈ ਅਤੇ ਸੌ ਪ੍ਰਤੀਸ਼ਤ ਹੀ ਪੋਜ਼ਿਟਿਵ ਹੁੰਦਾ ਹੈ। ਬਸ ਤੁਸੀਂ ਵਿਸ਼ਵਾਸ ਦੇ ਨਾਲ ਕਰਨਾ ਹੈ ਇਸ ਨੰਬਰ ਦਾ ਇਸਤੇਮਾਲ।
ਤਿੰਨ ਐਸੇ ਨੰਬਰ ਜੋ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਚਮਤਕਾਰ ਕਰ ਦੇਣਗੇ। ਕਈ ਵਾਰੀ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਐਸਾ ਸਮਾਂ ਆ ਜਾਂਦਾ ਹੈ ਜਿਸ ਵੇਲੇ ਤੁਹਾਨੂੰ ਬਹੁਤ ਹੀ ਮੁਸ਼ਕਿਲਾਂ ਦਾ ਸਮਾਂ ਝੱਲਣਾ ਪੈਂਦਾ ਹੈ। ਸਾਡੇ ਕੋਲ ਕੋਈ ਵੀ ਪੈਸਾ ਧੇਲਾ ਨਹੀਂ ਹੁੰਦਾ, ਪਰ ਸਾਨੂੰ ਪੈਸਿਆਂ ਦੀ ਜ਼ਰੂਰਤ ਬੜੀ ਜ਼ਿਆਦਾ ਹੁੰਦੀ ਹੈ। ਅਸੀਂ ਉਸ ਸਮੇਂ ਇੱਧਰ ਉੱਧਰ ਪੈਸੇ ਮੰਗ ਰਹੇ ਹੁੰਦੇ ਹਾਂ, ਲੋਕਾਂ ਤੋਂ ਮੰਗਦੇ ਹਾਂ, ਪਰ ਅੱਜ ਕੱਲ੍ਹ ਸਾਨੂੰ ਕੋਈ ਵੀ ਪੈਸੇ ਦੇ ਕੇ ਖੁਸ਼ ਨਹੀਂ ਹੁੰਦਾ, ਕਿਉਂਕਿ ਹਰ ਕਿਸੇ ਦਾ ਗੁਜ਼ਾਰਾ ਆਪਣੇ ਹਿਸਾਬ ਦੇ ਨਾਲ ਹੀ ਹਰ ਘਰ ਵਿੱਚ ਬੜੀ ਮੁਸ਼ਕਿਲ ਨਾਲ ਹੁੰਦਾ ਹੈ। ਉਸ ਵੇਲੇ ਜਿਸ ਵੇਲੇ ਸਾਡਾ ਕੋਈ ਸਾਥ ਨਹੀਂ ਦੇ ਰਿਹਾ ਹੁੰਦਾ, ਚਾਰਾਂ ਹੀ ਪਾਸਿਆਂ ਤੋਂ ਸਾਨੂੰ ਨਿਰਾਸ਼ਾ ਮਿਲਦੀ ਹੈ। ਤੁਸੀਂ ਇਸ ਨੰਬਰ ਨੂੰ ਜੇਕਰ ਯੂਜ਼ ਕਰਨਾ ਸਿੱਖ ਲੈਂਦੇ ਹੋ, ਤੁਹਾਡੀ ਲਾਈਫ ਦੇ ਵਿੱਚ ਫਿਰ ਮੈਜਿਕ ਹੋਣਾ ਸ਼ੁਰੂ ਹੋ ਜਾਵੇਗਾ। ਕਿਧਰਿਓਂ ਵੀ ਤੁਹਾਨੂੰ ਪੈਸੇ ਮਿਲ ਸਕਦੇ ਹਨ। ਤੁਹਾਨੂੰ ਪਤਾ ਵੀ ਨਹੀਂ ਚੱਲੇਗਾ ਕਿ ਤੁਹਾਨੂੰ ਪੈਸੇ ਕਿਹੜੇ ਪਾਸਿਓਂ ਆ ਰਹੇ ਹਨ, ਉਹਨਾਂ ਦਾ ਕਿਵੇਂ ਇੰਤਜ਼ਾਮ ਹੋਣਾ ਸ਼ੁਰੂ ਹੋ ਜਾਵੇਗਾ। ਇਹ ਜਿਹੜੇ ਤਿੰਨੇ ਮੈਜੀਕਲ ਨੰਬਰ ਹਨ, ਇਹ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਦੱਸਣ ਵਾਲੇ ਹਾਂ, ਤਾਂ ਰਿਜ਼ਲਟ ਵੀ ਇਸ ਦਾ ਜ਼ਰੂਰ ਮਿਲ ਜਾਵੇਗਾ। ਤੁਹਾਡੇ ਕੋਲ ਸਮਾਂ ਹੈ ਤਾਂ ਤੁਸੀਂ ਤਿੰਨ ਨੰਬਰਾਂ ਦਾ ਇਸਤੇਮਾਲ ਕਰੋ, ਤਾਂ ਵੀ ਤੁਹਾਨੂੰ ਰਿਜ਼ਲਟ ਫੁੱਲ ਮਿਲ ਜਾਵੇਗਾ। ਜਾਂ ਇੱਕ ਦਾ ਵੀ ਜੇਕਰ ਤੁਸੀਂ ਇਸਤੇਮਾਲ ਕਰ ਲੈਂਦੇ ਹੋ, ਉਸ ਦਾ ਵੀ ਤੁਹਾਨੂੰ ਪੂਰਾ ਹੀ ਰਿਜ਼ਲਟ ਮਿਲੇਗਾ ਤੇ ਤੁਹਾਨੂੰ ਆਪਣੇ ਆਪ ਹੀ ਸਮਝ ਆਉਣੀ ਸ਼ੁਰੂ ਹੋ ਜਾਵੇਗੀ ਕਿ ਤੁਹਾਨੂੰ ਇਸ ਦਾ ਰਿਜ਼ਲਟ ਮਿਲਿਆ ਹੈ ਜਾਂ ਨਹੀਂ। ਸਭ ਤੋਂ ਪਹਿਲਾ ਨੰਬਰ ਹੈ ਜੀ ਪੰਜ ਸੌ ਵੀਹ, ਭਾਵ ਕਿ ਪੰਜ ਸੌ ਵੀਹ ਨੰਬਰ ਜਿਹੜਾ ਹੈ ਇਹ ਮੈਜੀਕਲ ਨੰਬਰ ਹੈ। ਇਹ ਨੰਬਰ ਕਦੇ ਵੀ ਫੇਲ ਨਹੀਂ ਹੋਇਆ। ਜਿਸ ਕਿਸੇ ਨੇ ਵੀ ਇਸ ਨੰਬਰ ਦਾ ਯੂਜ਼ ਕੀਤਾ ਹੈ, ਉਸ ਨੂੰ ਬਹੁਤ ਸਾਰੇ ਫਾਇਦੇ ਹੋਏ ਹਨ। ਇਸ ਨੰਬਰ ਨੂੰ ਤੁਸੀਂ ਆਪਣੀ ਬਾਡੀ ਦੇ ਲੈਫਟ ਪਾਰਟ ਦੇ ਉੱਪਰ ਲਿਖ ਦੇਣਾ ਹੈ, ਭਾਵੇਂ ਤੁਹਾਡੀ ਖੱਬੀ ਬਾਂਹ ਹੋਵੇ ਜਾਂ ਖੱਬੀ ਲੱਤ ਹੋਵੇ, ਤੁਹਾਡਾ ਖੱਬਾ ਮੋਢਾ ਵੀ ਹੋ ਸਕਦਾ ਹੈ, ਉਸ ਉੱਤੇ ਤੁਸੀਂ ਇਸ ਨੂੰ ਲਿਖ ਦੇਣਾ ਹੈ। ਇਸ ਦੇ ਉੱਪਰ ਫਿਰ ਤੁਸੀਂ ਕੱਪੜੇ ਪਾ ਲੈਣੇ ਹਨ। ਇਹ ਨੰਬਰ ਕਿਸੇ ਨੂੰ ਵੀ ਨਜ਼ਰ ਨਹੀਂ ਆਉਣਾ ਚਾਹੀਦਾ। ਤੁਸੀਂ ਇੱਥੇ ਇੱਕ ਮੇਨ ਗੱਲ ਦਾ ਧਿਆਨ ਰੱਖਣਾ ਹੈ। ਜੋ ਤੁਸੀਂ ਇਹ ਆਪਣਾ ਨੰਬਰ ਲਿਖਣਾ ਹੈ, ਉਹ ਹਰੇ ਪੈਨ ਦੇ ਨਾਲ ਹੀ ਲਿਖਣਾ ਹੈ। ਹਰੇ ਪੈਨ ਦੇ ਨਾਲ ਲਿਖਣਾ ਬੜਾ ਹੀ ਜ਼ਰੂਰੀ ਹੈ, ਕਿਉਂਕਿ ਹਰਾ ਪੈਨ ਹੀ ਸਿਰਫ ਇਸ ਵਿੱਚ ਯੂਜ਼ ਹੁੰਦਾ ਹੈ। ਜਿਸ ਵੇਲੇ ਵੀ ਤੁਹਾਨੂੰ ਪੈਸਿਆਂ ਦੀ ਜ਼ਰੂਰਤ ਹੋਵੇ, ਕਿਸੇ ਤੋਂ ਮੰਗਣ ਦੀ ਜ਼ਰੂਰਤ ਨਹੀਂ। ਤੁਸੀਂ ਆਪਣੇ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਅਰਦਾਸ ਕਰ ਲੈਣੀ ਹੈ ਕਿ ਸਾਡੀ ਜਿਹੜੀ ਵੀ ਪੈਸਿਆਂ ਸੰਬੰਧੀ ਪਰੇਸ਼ਾਨੀ ਹੈ, ਪਰਮਾਤਮਾ ਜੀ ਉਸ ਨੂੰ ਦੂਰ ਕਰ ਦਿਓ। ਇਹ ਅਰਦਾਸ ਕਰਕੇ ਫਿਰ ਤੁਸੀਂ ਆਪਣੀ ਬਾਂਹ ਜਾਂ ਮੋਢੇ ਤੇ ਤੇ ਜਾਂ ਫਿਰ ਆਪਣੀ ਲੱਤ ਦੇ ਖੱਬੇ ਪਾਸੇ ਤੁਸੀਂ ਪੰਜ ਸੌ ਵੀਹ ਨੰਬਰ ਲਿਖ ਲੈਣਾ ਹੈ। ਇਸ ਨੂੰ ਤੁਸੀਂ ਸਿਰਫ ਹਰੇ ਪੈਨ ਦੇ ਨਾਲ ਹੀ ਲਿਖਣਾ ਹੈ, ਇਹ ਖਾਸ ਗੱਲ ਹੈ। ਜਿਹੜੇ ਅਸੀਂ ਹੋਰ ਦੋ ਨੰਬਰ ਦੱਸਣ ਵਾਲੇ ਹਾਂ, ਉਹ ਵੀ ਇਸ ਦੇ ਨਾਲ ਹੀ ਜੇਕਰ ਤੁਸੀਂ ਜੋੜ ਲਓਗੇ ਤਾਂ ਤੁਹਾਨੂੰ ਇਸ ਦਾ ਫਿਰ ਪਾਵਰਫੁੱਲ ਰਿਜ਼ਲਟ ਮਿਲ ਜਾਵੇਗਾ। ਤਾਂ ਫਿਰ ਤੁਸੀਂ ਸਮਝ ਲਓ ਕਿ ਤੁਹਾਡੀ ਲਾਟਰੀ ਲੱਗਣ ਵਾਲੀ ਹੈ।
ਹੁਣ ਤੁਹਾਡੇ ਦਿਮਾਗ ਦੇ ਵਿੱਚ ਇਹ ਚੱਲ ਰਿਹਾ ਹੋਵੇਗਾ, ਇਹ ਨੰਬਰ ਸਾਡੀ ਕਿਸਮਤ ਕਿਵੇਂ ਬਦਲ ਦੇਣਗੇ। ਮੈਂ ਤੁਹਾਨੂੰ ਇਸ ਦਾ ਮਤਲਬ ਦੱਸਦੀ ਹਾਂ। ਇਹ ਜੋ ਪੰਜ ਸੌ ਵੀਹ ਨੰਬਰ ਹੈ, ਇਹ ਇੱਕ ਮਨੀ ਦਾ ਨੰਬਰ ਹੁੰਦਾ ਹੈ, ਭਾਵ ਕਿ ਪੈਸਿਆਂ ਨੂੰ ਆਕਰਸ਼ਿਤ ਕਰਨ ਵਾਲਾ ਨੰਬਰ ਹੁੰਦਾ ਹੈ। ਤੇ ਜੇਕਰ ਇਹ ਪੈਸਿਆਂ ਨੂੰ ਆਕਰਸ਼ਿਤ ਕਰੇਗਾ, ਤੁਹਾਡੇ ਘਰ ਦੇ ਵਿੱਚ ਪੈਸਾ ਆ ਜਾਵੇਗਾ, ਮਨੀ ਤੁਹਾਡੇ ਘਰ ਵਿੱਚ ਆਉਣੀ ਆਕਰਸ਼ਿਤ ਹੋਣ ਲੱਗ ਪਵੇਗੀ। ਤੁਹਾਡੀਆਂ ਪੈਸੇ ਸੰਬੰਧੀ ਜਿੰਨੀਆਂ ਵੀ ਪਰੇਸ਼ਾਨੀਆਂ ਹਨ, ਉਹ ਸਾਰੀਆਂ ਹੀ ਖਤਮ ਹੋ ਜਾਣਗੀਆਂ। ਤੁਹਾਨੂੰ ਖੁਦ ਮਹਿਸੂਸ ਹੋਣਾ ਸ਼ੁਰੂ ਹੋ ਜਾਵੇਗਾ। ਹੁਣ ਤੁਹਾਨੂੰ ਦੱਸਦੇ ਹਾਂ ਜੀ ਦੂਸਰੇ ਮੈਜੀਕਲ ਨੰਬਰ ਦੇ ਬਾਰੇ। ਦੂਸਰਾ ਮੈਜੀਕਲ ਨੰਬਰ ਹੈ ਜੀ ਸੱਤ ਸੌ ਇਕਤਾਲੀ ਨੰਬਰ। ਇਹ ਜਿਹੜਾ ਨੰਬਰ ਹੈ, ਇਸ ਨੂੰ ਪੋਸੀਬਲ ਨੰਬਰ ਕਿਹਾ ਜਾਂਦਾ ਹੈ, ਭਾਵ ਕਿ ਹਰ ਚੀਜ਼ ਨੂੰ ਪੋਸੀਬਲ ਬਣਾਉਣ ਵਿੱਚ ਸਹੀ ਸਾਬਿਤ ਹੋ ਜਾਂਦਾ ਹੈ। ਇਹ ਪੰਜ ਸੌ ਨੰਬਰ ਇਹ ਪੰਜ ਸੌ ਵੀਹ ਨੰਬਰ ਤਾਂ ਹੋ ਗਿਆ ਜੀ ਮਨੀ ਨੂੰ ਆਕਰਸ਼ਿਤ ਕਰਨ ਵਾਲਾ, ਤੇ ਸੱਤ ਸੌ ਇਕਤਾਲੀ ਨੰਬਰ ਹੋ ਗਿਆ ਜਿਹੜਾ ਜ਼ਿੰਦਗੀ ਦੇ ਵਿੱਚ ਇੰਪੋਸੀਬਲ ਚੀਜ਼ਾਂ ਨੂੰ ਵੀ ਪੋਸੀਬਲ ਕਰ ਸਕਦਾ ਹੈ। ਜਿਹੜੀਆਂ ਵੀ ਚੀਜ਼ਾਂ ਤੁਹਾਨੂੰ ਨਹੀਂ ਸਨ ਮਿਲ ਰਹੀਆਂ, ਉਹ ਵੀ ਮਿਲ ਜਾਣਗੀਆਂ, ਜਿਨ੍ਹਾਂ ਚੀਜ਼ਾਂ ਨੂੰ ਇਹ ਪੋਸੀਬਲ ਕਰ ਸਕਦਾ ਹੈ। ਸੱਤ ਸੌ ਇਕਤਾਲੀ ਨੰਬਰ ਜੇਕਰ ਤੁਸੀਂ ਪੰਜ ਸੌ ਵੀਹ ਦੇ ਥੱਲੇ ਸੱਤ ਸੌ ਇਕਤਾਲੀ ਨੰਬਰ ਲਿਖ ਲੈਂਦੇ ਹੋ ਤਾਂ ਤੁਹਾਨੂੰ ਇਸ ਦਾ ਦੁੱਗਣਾ ਰਿਜ਼ਲਟ ਮਿਲ ਜਾਵੇਗਾ। ਹੁਣ ਤੁਹਾਨੂੰ ਦੱਸ ਦਈਏ ਕਿ ਬਹੁਤ ਹੀ ਜ਼ਰੂਰੀ ਹੈ, ਤੁਸੀਂ ਆਪਣੀ ਬਾਡੀ ਦੇ ਖੱਬੀ ਸਾਈਡ ਤੇ ਹੀ ਇਹਨਾਂ ਨੰਬਰਾਂ ਨੂੰ ਲਿਖਣਾ ਹੈ। ਹੁਣ ਤੁਹਾਨੂੰ ਦੱਸ ਦਿੰਦੇ ਹਾਂ ਜੀ ਤੀਸਰਾ ਮੈਜੀਕਲ ਨੰਬਰ। ਤੀਸਰਾ ਮੈਜੀਕਲ ਨੰਬਰ ਹੈ ਜੀ ਸੱਤ ਸੌ ਸਤੱਤਰ ਨੰਬਰ, ਜਿਹੜਾ ਹੈ ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਚਮਤਕਾਰ ਦੀ ਤਰ੍ਹਾਂ ਸਾਬਿਤ ਹੋ ਜਾਵੇਗਾ। ਤੁਸੀਂ ਸਮਝ ਲਓ ਕਿ ਜੇਕਰ ਤੁਸੀਂ ਇਹਨਾਂ ਤਿੰਨਾਂ ਹੀ ਨੰਬਰਾਂ ਨੂੰ ਮਿਲਾ ਕੇ ਆਪਣੀ ਬਾਡੀ ਦੇ ਕਿਸੇ ਵੀ ਇੱਕ ਹਿੱਸੇ ਤੇ ਖੱਬੇ ਪਾਸੇ ਲਿਖ ਲੈਂਦੇ ਹੋ, ਤੁਹਾਡੀ ਜ਼ਿੰਦਗੀ ਵਿੱਚ ਮੈਜੀਕਲ ਹੋਣਾ ਸ਼ੁਰੂ ਹੋ ਜਾਵੇਗਾ। ਸੱਤ ਸੌ ਸਤੱਤਰ ਨੰਬਰ ਤਾਂ ਇੱਕ ਚਮਤਕਾਰੀ ਨੰਬਰ ਹੈ। ਜੇਕਰ ਤੁਸੀਂ ਇਸ ਨੂੰ ਆਪਣੇ ਕਿਸੇ ਵੀ ਬਾਡੀ ਪਾਰਟ ਦੇ ਉੱਪਰ ਲਿਖਦੇ ਹੋ, ਤੁਹਾਡੀ ਜ਼ਿੰਦਗੀ ਦੇ ਵਿੱਚ ਮੈਜਿਕ ਹੋਣਾ ਸ਼ੁਰੂ ਹੋ ਜਾਵੇਗਾ। ਹਫ਼ਤੇ ਦੇ ਅੰਦਰ ਹੀ ਤੁਹਾਨੂੰ ਇਸ ਦਾ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਵੇਗਾ। ਕਿਉਂਕਿ ਕਈ ਲੋਕ ਕੀ ਕਰਦੇ ਹਨ, ਨੰਬਰ ਲਿਖਣ ਦੇ ਵਿੱਚ ਵੀ ਗਲਤੀ ਕਰ ਬੈਠਦੇ ਹਨ। ਜਿਵੇਂ ਕਿਹਾ ਜਾਂਦਾ ਹੈ ਹਰੇ ਪੈਨ ਨਾਲ ਲਿਖਣਾ ਹੈ, ਉਹ ਕਿਸੇ ਹੋਰ ਹੀ ਪੈਨ ਦੇ ਨਾਲ ਲਿਖ ਲੈਂਦੇ ਹਨ, ਜਿਸ ਨਾਲ ਉਹਨਾਂ ਨੂੰ ਫਿਰ ਇਸ ਦਾ ਕੋਈ ਫਾਇਦਾ ਨਹੀਂ ਹੁੰਦਾ। ਜੇਕਰ ਤੁਸੀਂ ਇਸ ਉਪਾਅ ਦਾ ਪੂਰਾ ਫਾਇਦਾ ਚੁੱਕਣਾ ਚਾਹੁੰਦੇ ਹੋ ਤਾਂ ਇਸ ਨੂੰ ਦੱਸੀ ਹੋਈ ਵਿਧੀ ਅਨੁਸਾਰ ਹੀ ਕਰਨਾ ਹੈ। ਜੇਕਰ ਤੁਸੀਂ ਆਪਣੀ ਮਰਜ਼ੀ ਦੇ ਨਾਲ ਇਸ ਦਾ ਉਪਾਅ ਕਰਦੇ ਹੋ ਜਾਂ ਨੰਬਰ ਲਿਖਦੇ ਹੋ, ਇਸ ਦਾ ਤੁਹਾਨੂੰ ਕੋਈ ਵੀ ਰਿਜ਼ਲਟ ਨਹੀਂ ਮਿਲਣ ਵਾਲਾ। ਇਸ ਕਰਕੇ ਕਹਿ ਰਹੇ ਹਾਂ ਜੀ, ਜੇਕਰ ਤੁਹਾਡਾ ਕਰਨਾ ਪੋਸੀਬਲ ਹੈ, ਨਹੀਂ ਤਾਂ ਤੁਸੀਂ ਵੈਸੇ ਵੀ ਇੱਕ ਦਿਨ ਦੇ ਵਿੱਚ ਤੁਹਾਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਵੇਗਾ। ਜਿਹੜੇ ਮਨ ਦੇ ਵਿੱਚ ਵਿਸ਼ਵਾਸ ਰੱਖ ਕੇ ਇਹ ਉਪਾਅ ਕਰਦੇ ਹਨ, ਉਹਨਾਂ ਨੂੰ ਰਿਜ਼ਲਟ ਬਹੁਤ ਹੀ ਜਲਦੀ ਮਿਲਣਾ ਸ਼ੁਰੂ ਹੋ ਜਾਂਦਾ ਹੈ।
ਜੇਕਰ ਤੁਸੀਂ ਕਰਕੇ ਵੇਖਣਾ ਚਾਹੁੰਦੇ ਹੋ ਤਾਂ ਸੌ ਪ੍ਰਤੀਸ਼ਤ ਗਰੰਟੀ ਹੈ ਕਿ ਤੁਹਾਨੂੰ ਰਿਜ਼ਲਟ ਜ਼ਰੂਰ ਮਿਲ ਜਾਵੇਗਾ। ਇਹ ਦੱਸੀ ਹੋਈ ਵਿਧੀ ਦੇ ਮੁਤਾਬਿਕ ਹੀ ਜੇਕਰ ਤੁਸੀਂ ਕਰੋਗੇ, ਪੈਸੇ ਦੌਲਤ ਸਭ ਕੁਝ ਤੁਹਾਡੇ ਘਰ ਵੱਲ ਨੂੰ ਖਿੱਚਿਆ ਆਵੇਗਾ। ਇਹ ਜੋ ਨੰਬਰ ਹਨ ਇੱਕ ਐਨਰਜੀ ਵਾਲੇ ਹੁੰਦੇ ਹਨ ਤੇ ਤੁਹਾਡੀ ਬਾਡੀ ਐਨਰਜੀ ਦੇ ਨਾਲ ਚੱਲ ਰਹੀ ਹੈ। ਭਾਵ ਕਿ ਜਿਹੜੀ ਸਾਡੀ ਸੋਚ ਹੈ, ਸਾਡੀ ਆਤਮਾ ਹੈ, ਉਹ ਵੀ ਇੱਕ ਐਨਰਜੀ ਹੀ ਹੈ। ਫਿਰ ਜਦੋਂ ਅਸੀਂ ਇਹਨਾਂ ਨੰਬਰਾਂ ਨੂੰ ਆਪਣੀ ਬਾਡੀ ਦੀ ਲੈਫਟ ਸਾਈਡ ਤੇ ਲਿਖਦੇ ਹਾਂ ਤਾਂ ਐਨਰਜੀ ਦੇ ਨਾਲ ਇਹ ਕਨੈਕਟ ਹੋ ਜਾਂਦੀ ਹੈ, ਭਾਵ ਕਿ ਸਬਕੌਂਸ਼ੀਅਸ ਮਾਈਂਡ ਹੋ ਜਾਂਦਾ ਹੈ। ਇਹ ਇੱਕ ਪ੍ਰੋਗਰਾਮਿੰਗ ਹੋ ਜਾਂਦਾ ਹੈ, ਦਿਮਾਗ ਵੀ ਐਕਟੀਵੇਟ ਹੋ ਜਾਂਦਾ ਹੈ, ਯਾਨੀ ਕਿ ਸਾਡਾ ਸਬਕੌਂਸ਼ੀਅਸ ਮਾਈਂਡ ਨੂੰ ਪਤਾ ਲੱਗ ਜਾਂਦਾ ਹੈ ਕਿ ਸਾਨੂੰ ਕਿਸ ਚੀਜ਼ ਦੀ ਜ਼ਰੂਰਤ ਹੈ। ਫਿਰ ਜਦੋਂ ਇਹ ਦੋਵੇਂ ਐਨਰਜੀਆਂ ਇਕੱਠੀਆਂ ਹੋ ਜਾਂਦੀਆਂ ਹਨ, ਇੱਕ ਸਾਡੇ ਨੰਬਰ ਤੇ ਜਿਹੜਾ ਦੂਸਰਾ ਸਾਡੀ ਬਾਡੀ ਦੇ ਨਾਲ ਕਨੈਕਟ ਹੋ ਜਾਂਦਾ ਹੈ, ਇਹ ਦੋਵੇਂ ਹੀ ਐਨਰਜੀਆਂ ਇਕੱਠੀਆਂ ਹੋ ਕੇ ਸਾਨੂੰ ਫਾਇਦਾ ਦਿੰਦੀਆਂ ਹਨ। ਜੇਕਰ ਇਹਨਾਂ ਤਿੰਨਾਂ ਹੀ ਨੰਬਰਾਂ ਨੂੰ ਮਿਲਾ ਕੇ ਤੁਸੀਂ ਆਪਣੀ ਬਾਡੀ ਦੇ ਉੱਪਰ ਲਿਖ ਲੈਂਦੇ ਹੋ, ਤੁਹਾਡੀ ਜ਼ਿੰਦਗੀ ਦੇ ਵਿੱਚ ਪੈਸਿਆਂ ਦੀ ਕਮੀ ਦੂਰ ਹੋ ਜਾਵੇਗੀ ਤੇ ਚਮਤਕਾਰ ਹੋ ਜਾਵੇਗਾ। ਜਿਹੜੇ ਕੰਮ ਤੁਹਾਨੂੰ ਲੱਗਦੇ ਹਨ ਕਿ ਇੰਪੋਸੀਬਲ ਹਨ, ਉਹ ਵੀ ਫਿਰ ਪੋਸੀਬਲ ਹੋਣੇ ਸ਼ੁਰੂ ਹੋ ਜਾਣਗੇ। ਤੁਹਾਡੀ ਜ਼ਿੰਦਗੀ ਵਿੱਚ ਤੁਹਾਨੂੰ ਸਾਰੀਆਂ ਪਰੇਸ਼ਾਨੀਆਂ ਤੋਂ ਛੁਟਕਾਰਾ ਮਿਲ ਜਾਵੇਗਾ। ਸੋ ਦੋਸਤੋ, ਜੇਕਰ ਵੀਡੀਓ ਵਧੀਆ ਲੱਗੇ ਤਾਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੇ ਦੇਣਾ ਜੀ। ਧੰਨਵਾਦ।